ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Top Punjab ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਡੀ ਸਿੰਘ ਜੈਲਦਾਰ। ਯਾਰ, ਸੋਸ਼ਲ ਮੀਡੀਆ ਤੇ ਅਕਸਰ ਹੀ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ ਤੇ ਹੁਣ ਇੱਕ ਛੋਟੇ ਜਿਹੇ ਬੱਚੇ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਸਾਡਾ ਵੀ ਫਰਜ਼ ਬਣਦਾ ਹੈ ਤੁਹਾਡੇ ਨਾਲ ਉਹ ਵੀਡੀਓ ਸਾਂਝੀ ਕਰਨ ਦਾ ਜਿਸ ਨੂੰ ਦੇਖ ਕੇ ਤੁਹਾਡੇ ਮੂੰਹ ਤੇ ਇੱਕ ਸਮਾਈਲ ਆਵੇ। ਆਹ ਬੱਚੇ ਦੀ ਵੀਡੀਓ ਜੋ ਵਾਇਰਲ ਹੋ ਰਹੀ ਹੈ, ਉਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਇਹ ਬੱਚਾ ਇੱਕ ਦੁਕਾਨ ਤੇ ਜਾਂਦਾ ਹੈ। ਜੀ ਹਾਂ, ਇਹ ਪੰਜ ਸੌ ਰੁਪਏ ਦੀਆਂ ਪਰਚੀਆਂ ਲੈਣ ਦੁਕਾਨ ਤੇ ਜਾਂਦਾ ਹੈ। ਆਣਾ ਬੱਚਾ ਤੋਤਲਾ ਜਿਹਾ ਬੋਲਦਾ ਹੈ ਤੇ ਫਿਰ ਵੇਖੋ ਆਪਣੀ ਤੋਤਲੀ ਜਿਹੀ ਆਵਾਜ਼ 'ਚ ਦੁਕਾਨਦਾਰ ਤੋਂ ਕਿਵੇਂ ਪਰਚੀਆਂ ਮੰਗਦਾ ਪਿਆ ਆ। ਉਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
लो भैया, थुले दे दिए टड़ारा नोट।
हैं?
नोट टड़ारा थुले दे दो।
तरारा? हाँ। क्या कहा यूं?
पाँच सौ था।
अब कैसे चाहिए तुझे खुले?
खुले चाहिए चो चोते।
चो चोते?
हाँ।
यार, चो चोते तो ना है।
रहन दो।
रहन दूं?
<laughs>
नहीं, पैसे दे ला, खुले दूं।
पैसा तो दे दिए।
कब दिए?
ये दे दिए, दल्ले में डाल दिए।
ओए, देख कितना झूठ बोल रहा, पैसे दे बेटा, खुले ना है।
दल्ले में डाल दिए।
कौन सबूत है? सबूत बता, कौन है? कौन है सबूत यहाँ पे? मैं मैं तो मेरे सामने नहीं डाले।
तुमने मोचू लेते डाल दिए, फट गए चिरा मुँह पत्ती है ना।
नहीं डाले बेटा, नहीं डाले।
नहीं डाले, डाले डाले डाले।
डाले।
ਹਾਂਜੀ ਮਿੱਤਰੋ, ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਵੀ ਜਰੂਰ ਕਰਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਭਲੇ ਦਾ ਕੰਮ ਜਰੂਰ ਕਰਿਓ, ਕਿਉਂਕਿ ਜਦੋਂ ਤੁਸੀਂ ਕਿਸੇ ਨਾਲ ਇਹ ਵੀਡੀਓ ਸ਼ੇਅਰ ਕਰੋਗੇ ਤਾਂ ਉਸ ਦੇ ਫੇਸ ਤੇ ਸਮਾਈਲ ਆਵੇਗੀ ਤੇ ਭਲੇ ਦਾ ਕੰਮ ਆਪ ਹੀ ਹੋ ਗਿਆ। ਸੋ ਚਲੋ, ਇਹ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।